Hey guys, welcome back to another video. तो आज हम जा रहे हैं ਅੰਮ੍ਰਿਤਸਰ।
ਅੰਮ੍ਰਿਤਸਰ ਅੰਮ੍ਰਿਤਸਰ ਜਾ ਰਹੇ ਹਾਂ ਕਿ ਪਾਪਾ ਰੈਡੀ, ਮੰਮੀ ਰੈਡੀ, ਸੁਖਵੀਰ ਵੀ ਰੈਡੀ, ਰਾਜ ਵੀ ਰੈਡੀ।
ਅੰਮ੍ਰਿਤਸਰ। ਆ ਦੇਖੋ ਪਾਪਾ ਰੈਡੀ ਔਰ ਰਾਜਵੀਰ ਵੀ ਰੈਡੀ।
ਰਾਜਵੀਰ ਨੂੰ ਰੈਡੀ ਕਰਨਾ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਬਾਕੀ ਤੁਸੀਂ ਰਾਜ ਸੁਖਵੀਰ ਨੂੰ ਤਾਂ ਤੁਸੀਂ ਦੇਖ ਹੀ ਲਿਆ ਵਾ। ਇਹਨੂੰ ਕਿਹਾ ਹੌਲੀ ਹੌਲੀ ਕਿ ਨਾ ਕੈਮਰੇ ਦੇ ਸਾਹਮਣੇ ਆ, ਥੋੜਾ ਸ਼ਰਮਾਊਗਾ ਘੱਟ ਹੈ ਨਾ। ਹੁਣ ਕਰੋ ਆਪਣੀਆਂ ਗੱਲਾਂ, ਹੁਣ ਹਾਲ ਚਾਲ ਪਤਾ ਸਾਰਿਆਂ ਦਾ। ਹਾਂਜੀ ਗਾਇਜ਼, ਆਪਾਂ ਨੂੰ ਲੱਗ ਗਈ ਭੁੱਖ ਤੇ ਹੁਣ ਮਨਪ੍ਰੀਤ ਗਏ ਆ ਲੈਣ, ਕਹਿੰਦੇ ਕੁਝ ਖਾਣ ਲਈ ਲੈ ਕੇ ਆਉਣਾ ਆ। ਮੈਂ ਕਿਹਾ ਲੈ ਆਓ। ਉਹ ਗਏ ਆ ਲੈਣ ਖਾਣ ਵਾਸਤੇ ਉਹ ਦੁਕਾਨ ਤੋਂ। ਇੱਥੋਂ ਕੁਛ ਇੱਧਰ ਵੀ ਹੈਗੀ ਸੀ ਦੁਕਾਨ, ਬਟ ਇੱਥੋਂ ਜਿੱਦਾਂ ਦੀ ਚੀਜ਼ ਆਪਾਂ ਲੱਭਦੇ ਆ ਉਹ ਮਿਲੀ ਨਹੀਂ ਖਾਣ ਨੂੰ। ਘਰੇ ਵੈਸੇ ਘਰ ਗਾਇਜ਼ ਆਪਾਂ ਸਿਰਫ ਉਹ ਵੈਜ ਕਟਲੈਟ ਖਾ ਕੇ ਆਏ ਆ, ਉਹ ਵੀ ਚਾਹ ਦੇ ਨਾਲ। ਸਨੈਕਸ ਵਗੈਰਾ ਬਣਾਏ ਸੀ ਜਿਹੜੇ, ਉਹੀ ਖਾਦੇ ਆ। ਭੁੱਖ ਲੱਗੀ ਹੋਈ ਜ਼ਬਰਦਸਤ ਤੇ ਕਹਿੰਦੇ ਉੱਥੇ ਜਾ ਕੇ ਲੰਗਰ ਛਕਾਂਗੇ, ਤੇ ਮੈਂ ਕਿਹਾ ਫਿਰ ਥੋੜਾ ਹਲਕਾ ਫੁਲਕਾ ਕੁਝ ਖਾਣ ਨੂੰ ਲਿਓ। ਸੈਂਡਵਿਚ ਲੈਣ ਗਏ ਸੀ, ਉਹ ਮਿਲੇ ਨਹੀਂ ਆ। ਇਹਦਾ ਮੂੰਹ ਬਣਿਆ ਹੋਇਆ ਕਿ ਮੈਂ
ਤੀਸਰੀ ਵਾਰੀ ਬੋਲਤਾ ਤੁਸੀਂ ਹੁਣ ਔਰ ਉਹਦੀ ਵੀਡੀਓ ਨਹੀਂ ਬਣਦੀ ਪਤਾ ਨਹੀਂ।
ਅਤੇ ਫਿਰ ਨਹੀਂ ਬਣਦੀ। ਗਾਇਜ਼ ਮੈਂ ਦੋ ਤਿੰਨ ਵਾਰੀ ਨਾ ਬਣਾਈ ਵੀਡੀਓ, ਇੱਕ ਵਾਰੀ ਤੇ ਜ਼ਿਆਦਾ ਜ਼ੂਮ ਚ ਬਣ ਗਈ, ਦੂਸਰੀ ਵਾਰੀ ਮੈਂ ਬਣਾਈ ਤੇ ਉਹ ਪ੍ਰੋਪਰ ਆਈ ਨਾ ਹਨਾ। ਇਹ ਥਰਡ ਟਾਈਮ ਮੈਂ ਰੀਟੈਕ ਕਰਕੇ ਹੋਈ ਨਾ, ਤੇ ਰੀਟੈਕ ਕਰਨੇ ਪੈਂਦੇ ਹੀ ਆ ਜਦੋਂ ਵੀਡੀਓ ਬਣੇ ਹਨ ਨਾ ਬਣੇ ਉਹ ਚੀਜ਼। ਤੇ ਮੈਂ ਵੇਖਿਆ ਨਹੀਂ, ਮੇਰਾ ਕੈਮਰਾ ਜ਼ਿਆਦਾ ਜ਼ੂਮ ਸੀਗਾ, ਫੇਸ ਵਿੱਚ ਆਇਆ ਹੀ ਨਹੀਂ। ਤੇ ਮੈਨੂੰ ਕੱਟ ਕੇ ਵਾਰ ਕਹਿੰਦਾ ਤੀਸਰੀ ਵਾਰੀ ਗੁੱਸੇ ਵਿੱਚ ਆ, ਪੂਰਾ ਲਾਲ ਹੋਇਆ ਪਿਆ। ਕੁਰਕੁਰੇ ਕਹਿੰਦਾ ਗਾਇਜ਼ ਖਾਣੇ ਆ, ਤੇ ਕੁਰਕੁਰੇ ਨਹੀਂ ਇਹਨੂੰ ਖਾਣ ਦੇਣੇ ਕਿਉਂਕਿ ਇਹਦੀਆਂ ਪੈਂਟਾਂ ਹੁਣ ਟਾਈਟ ਹੋ ਗਈਆਂ ਆ।
ਮੈਨੂੰ ਨਹੀਂ ਪਤਾ।
ਤੈਨੂੰ ਸਾਰਾ ਪਤਾ, ਤੇਰੇ ਤੇ ਵੱਡੇ ਹੋਏ ਆ। ਇਹਦੇ ਨਾ ਗਾਇਸ ਲੱਕ ਤੋਂ ਪੈਂਟਾਂ ਨਹੀਂ ਆਉਂਦੀਆਂ, ਇਹਦੇ ਪਿੱਛੋਂ ਪਿਛਵਾੜਾ ਵੱਡਾ ਹੋ ਗਿਆ, ਪਿਛਵਾੜਾ ਵੱਡਾ ਹੋ ਗਿਆ ਤੇ ਪੈਂਟ ਹੁਣ ਕੋਈ ਆਂਦੀ ਨੀ ਗੀ। ਸਵੇਰੇ ਬਰਥਡੇ ਆ ਤੇ ਹੁਣ ਕੱਪੜੇ ਕਹਿੰਦਾ ਲੈ ਕੇ ਦੋ। ਦੇਖਦੇ ਆ, ਮੈਂ ਕਿਹਾ ਅੰਮ੍ਰਿਤਸਰ ਤੋਂ ਕੋਈ ਕੱਪੜਾ ਜੇ ਹੋਏ ਵਧੀਆ ਤੇ ਲੈ ਕੇ ਦੇਵਾਂਗੇ। ਇਹ ਮੰਗਦਾ ਪੈਂਟ ਆ, ਹੁਣ ਪਿਛਲੇ ਪੈਂਟ ਕੋਟ ਪੈਂਟ ਨਾਲ ਦਾ ਸੂਟ ਇੰਨਾ ਸੋਹਣਾ ਸੀਗਾ, ਇਹ ਤੇ ਕੋਈ ਨਹੀਂ ਆ ਰਿਹਾ। ਤੇ ਹੁਣ ਕਹਿੰਦਾ ਨਵੀਂ ਪੈਂਟ ਲੈ ਕੇ ਦੋ, ਤੇ ਪੈਂਟ ਆਵੇ ਕਿੱਥੋਂ? ਪਿਛਲਾ ਛੋਟੇ ਹੋਣਗੇ ਤੇ ਪੈਂਟ ਆਵੇ। ਆ ਗਿਆ ਜੀ, ਆ ਗਿਆ ਆਪਣਾ ਖਾਣ ਪੀਣ ਵਾਲਾ ਸਿਸਟਮ ਆ ਗਿਆ। ਕੀ ਕੀ ਲੈ ਕੇ ਆਏ? ਪੈਕਟਾਂ ਨਾਲੋਂ ਯਾਰ ਸੈਂਡਵਿਚ ਵਧੀਆ ਹੁੰਦਾ, ਭੁੱਖ ਭੁੱਖ ਥੋੜਾ ਆਸਰਾ ਜਿਹਾ ਹੋ ਜਾਂਦਾ।
ਲਸਣ ਫਿਰ ਆ ਖਾ ਕੇ ਦੇਖ ਸਨੇਕ ਲਾਈਟ।
ਮੇਰਾ ਨਿੰਬੂਸ ਵੀ ਆ ਗਿਆ। ਤੇ ਡਿਊਟੀ ਵੀ ਕਰ ਲਈ ਦੀ ਆ।
ਡਿਊਟੀ ਤੇ ਅਸੀਂ ਨਹੀਂ ਕਰੀ।
ਵਾਹਿਗੁਰੂ। ਚੌਂਕ 'ਚ ਪਹੁੰਚ ਚੁੱਕੇ ਆਪਾਂ, ਗੋਲਡਨ ਗੇਟ।
ਇੱਥੇ ਸ਼- ਉਹ ਬਣਾਉਂਦੇ ਸ਼ਰਦਾਈ।
ਸ਼ਰਧਾਈ ਤਾਂ ਤੁਸੀਂ ਛਕਾਉਂਦੇ ਨਹੀਂ, ਆਉਂਦੇ ਹੀ ਲੇਟ ਆ। ਤੇ
ਆਉਂਦੇ ਅੱਜ ਦੇਖ ਲਾਂਗੇ।
ਤੂਫਾਨ ਸਿੰਘ ਦੀ ਸ਼ਰਧਾਈ। ਗਾਇਸ, ਰਾਜਵੀਰ ਗਿਆ ਸੌ ਸੌ ਗਿਆ ਜੀ।
ਜੇ ਰੋਣਾ ਵਾ ਜਦੋਂ ਉਠਾ ਕੇ ਉਹਨੂੰ ਤਿਆਰ ਕਰਨਾ ਤੇ ਉਹਨੂੰ ਦੇਖੀ ਚੀਕ ਝਾੜਾ ਪਾਉਣਾ।
ਇਹਨੂੰ ਹੁਣ ਜਦੋਂ ਤਿਆਰ ਕਰਨਾ ਉਹ ਉਦੋਂ ਇਹਨੇ ਰੋਣਾ।
ਚੱਲ ਨੀਂਦ ਪੂਰੀ ਕਰ ਲੈ।
ਅੰਮ੍ਰਿਤਸਰ ਸਿਟੀ ਦਾ ਘਰ। ਹਾਂ, ਲਿਖਿਆ ਹੋਇਆ।
ਹੂੰ ਰੌਲਾ ਮਾਟਰ
ਤੇ ਮੋਡੀਫਾਈ ਕਹੀ ਤੈਨੂੰ ਇਹਨੂੰ ਦੇਖ ਕੇ ਹੁਣ ਕਿਸੇ ਨੇ ਮੋਡੀਫਾਈ ਵੀ ਨਹੀਂ ਕਰਵਾਉਣੀ।
ਅਸੀਂ ਪਹੁੰਚ ਚੁੱਕੇ ਆ। ਆਹ ਦੇਖੋ, ਸੁਖਵੀਰ ਦੇ ਦਸਤਾਰ ਸਜਾ ਲਈ, ਸੌਰੀ, ਰਾਜਵੀਰ ਦੇ ਵੀ ਦਸਤਾਰ ਸਜਾ ਲਈ ਆ, ਕੱਪੜੇ ਪਾ ਲਏ ਆ। ਹੁਣ ਅਸੀਂ ਜਾ ਰਹੇ ਆ ਪਾਰਕਿੰਗ ਵਿੱਚ ਗੱਡੀ ਪਾਰਕ ਕਰਕੇ। ਗਾਇਜ਼, ਅਸੀਂ ਹੋ ਚੁੱਕੇ ਆ ਕਨਫਿਊਜ਼। ਅੱਗੇ ਅਸੀਂ ਗੱਡੀ ਉੱਪਰ ਲਾਈ ਦੀ ਸੀਗੀ, ਹੁਣ ਅਸੀਂ ਲਾਈ ਹੈ ਥੱਲੇ। ਸਾਨੂੰ ਪਤਾ ਨਹੀਂ ਲੱਗਦਾ ਪਿਆ ਕਿ ਅਸੀਂ ਉੱਪਰ ਜਾਣਾ ਕਿ ਥੱਲੇ ਜਾਣਾ, ਤੇ ਹੁਣ ਅਸੀਂ ਕਨਫਿਊਜ਼ ਹੀ ਹੋਏ ਪਏ। ਹੁਣ ਅਸੀਂ ਥੱਲੇ ਜਾ ਰਹੇ ਹਾਂ। ਖੁਸ਼ਖਬਰੀ, ਰਸਤਾ ਆਪਾਂ ਨੂੰ ਮਿਲ ਚੁੱਕਿਆ ਹੋਇਆ ਵਾ, ਪਤਾ ਲੱਗ ਚੁੱਕਿਆ ਹੋਇਆ ਕਿ ਇਹੀ ਰਸਤਾ ਵਾ। ਹੁਣ ਅਸੀਂ ਨਿਕਲਣ ਲੱਗੇ ਆ ਪਾਰਕਿੰਗ ਚੋਂ ਬਾਹਰ ਗੁਰਦੁਆਰਾ ਸਾਹਿਬ ਮੱਥਾ ਟੇਕਣ। ਪਹਿਲਾਂ ਇਸ਼ਨਾਨ ਪਾਣੀ ਕਰਾਂਗੇ, ਫਿਰ ਮੱਥਾ ਟੇਕਾਂਗੇ। ਪਾਰਕਿੰਗ ਚੋਂ ਆ ਚੁੱਕੇ ਆਪਾਂ ਬਾਹਰ। ਦੇਖੋ ਰੌਣਕ ਮੇਲਾ ਗੁਰੂ ਘਰ 'ਚ। ਗਰਮੀ ਇੰਨੀ ਆ ਪਰ ਫਿਰ ਵੀ ਸੰਗਤ ਬਹੁਤ ਆਉਂਦੀ ਆ ਇੱਥੇ। ਕਹਿੰਦੇ ਕੱਲ ਮੀਂਹ ਪਿਆ ਸੀ, ਮੀਂਹ ਪਿਆ ਸੀ ਤੇ ਬਟ ਗਰਮੀ ਇੰਨੀ, ਧੁੱਪ ਵੀ ਓਦਾਂ ਮਾੜੀ ਜਿਹੀ ਹਵਾ ਵਿੱਚ ਚੱਲਦੀ ਠੰਡੀ ਆਉਂਦੀ ਆ, ਪਰ ਗਰਮੀ ਬਹੁਤ ਜ਼ਿਆਦਾ ਆ। ਗਾਇਜ਼, ਰਾਜਵੀਰ ਦੀਆਂ ਅੱਖਾਂ ਨਹੀਂ ਖੁੱਲਦੀਆਂ ਪਈਆਂ ਗਰਮੀ ਕਰਕੇ। ਧੁੱਪ ਵਾ ਨਾ, ਗਰਮੀ ਵੀ ਬਹੁਤ ਜ਼ਿਆਦਾ ਆ, ਅੱਖਾਂ ਨਹੀਂ ਖੁੱਲਦੀਆਂ ਪਈਆਂ।
ਤੇਰੀਆਂ ਕਿਹੜੀਆਂ ਖੁੱਲਦੀਆਂ?
ਹਵਾ ਚੱਲ
ਹਵਾ ਚੱਲਦੀ ਵੀ ਠੰਡੀ ਆ ਥੋੜੀ, ਲੱਗਦੀ ਠੰਡੀ ਹੈਗੀ ਲੱਗਦੀ, ਪਰ ਨਹੀਂ, ਫਿਰ ਵੀ ਗਰਮੀ ਜਿਹੜੀ ਹੈਗੀ ਉਹ ਹੈਗੀ ਆ।
ਕਹਿੰਦਾ
ਪਾਪਾ, ਨੜਿੰਨਵੇਂ ਵਾਲਾ ਆਫਰ ਲਈਏ।
ਨਹੀਂ ਨਹੀਂ ਚੱਲ ਜੀ।
ਗਾਇਜ਼, ਗਰਮੀ ਬਹੁਤ ਜ਼ਿਆਦਾ ਆ ਤੇ ਹੁਣ ਆਪਾਂ ਸ਼ਾਮੇ ਸ਼ਾਮੇ ਜਾ ਰਹੇ ਆ ਕਿ ਜਿੱਥੇ ਥੋੜਾ ਸ਼ਾਮ ਹੀ ਲੱਗੇ ਹਨਾ, ਤੇ ਉੱਥੇ ਜਾ ਰਹੇ ਆਪਾਂ। ਤੇ ਬਾਕੀ ਦੇਖੋ, ਸੁਖਵੀਰ ਦੀਆਂ ਤਾਂ ਵੈਸੇ ਵੀ ਅੱਖਾਂ ਨਹੀਂ ਖੋਲਦੀਆਂ ਜਾ ਕੇ ਗਰਮੀ ਵਿੱਚ, ਇਹ ਜ਼ਿਆਦਾ ਹੀ ਸੋਹਲ ਬਣਦਾ, ਪਰ ਰਾਜ ਵੀ ਸਾਡਾ ਸੋਹਲ ਨਹੀਂ ਹੈਗਾ, ਇਹ ਮੈਨੂੰ ਚੋਰੀ ਚੋਰੀ ਤੱਕਦਾ ਪਿਆ। ਆਪਾਂ ਪਹਿਲਾਂ ਨਾ ਕਛਹਿਰੇ ਲੈਣੇ ਆ, ਸੁਖਵੀਰ ਦਾ ਕਛਹਿਰਾ ਵੀ ਹੈ ਨਹੀਂ ਹੈਗਾ ਸ਼ਾਪ ਤੇ। ਰਾਜਵੀਰ ਹਜੇ ਅੰਮ੍ਰਿਤ ਇਹਦਾ ਕੀਤਾ ਸੀਗਾ, ਅੰਮ੍ਰਿਤਪਾਨ ਆਪਾਂ ਹੀ ਖੁਦ ਹੀ ਜਦੋਂ ਹੋਇਆ ਸੀ। ਕਛਹਿਰਾ ਚਾਹੀਦਾ ਇਹਦਾ ਵੀ, ਹੁਣ ਇਸ਼ਨਾਨ ਕਰਵਾਉਣਾ ਆਪਾਂ।
ਉਹ ਮਿਲੇਗਾ ਨਾ।
ਆਪਾਂ ਅੰਦਰ ਆਏ ਆ।
ਸੱਚ ਕਿਹਾ ਸੀ ਭਾਈ।
ਹਾਂ, ਸੁਖਵੀਰ ਗਿਆ ਜੋੜੇ ਜਮ੍ਹਾਂ ਕਰਾਉਣ। ਦੇਖੋ ਗਾਇਸ, ਸੰਗਤ ਬਹੁਤ ਜ਼ਿਆਦਾ ਆ। ਅੱਜ ਹੈ ਵੀ ਸ਼ਨੀਵਾਰ ਆ ਨਾ, ਤਾਂ ਕਰਕੇ ਵੀ ਕੋਈ ਕਹਿ ਦਿੰਦੇ ਆ ਕਿ ਸੰਡੇ ਦੀ ਛੁੱਟੀ ਆ ਤੇ ਇਸ ਲਈ ਆ ਜਾਂਦੇ ਆ ਫਿਰ ਹਨਾ, ਕਿ ਚਲੋ ਰਾਤ ਰਵਾਂਗੇ, ਸਵੇਰੇ ਦਰਸ਼ਨ ਮੇਲੇ ਕਰਕੇ ਬੰਦਾ ਚੱਲ ਜਾਂਦਾ ਆ ਟਾਈਮ ਸਿਰ ਘਰ। ਸੋ ਇਸ ਲਈ ਜ਼ਿਆਦਾਤਰ ਸ਼ਨੀਵਾਰ ਆ ਜਾਂਦੀ ਸੰਗਤ। ਚਲੋ ਪਰ ਫਿਰ ਵੀ ਠੀਕ ਆ, ਵਿੱਚ ਵਿੱਚ ਤਾਂ ਕਈ ਵਾਰੀ ਬਹੁਤ ਜ਼ਿਆਦਾ ਹੀ ਸੰਗਤ ਹੁੰਦੀ ਇੱਥੇ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਮੱਥਾ ਟੇਕਿਆ ਨਹੀਂ ਜਾਂਦਾ।
ਵਾਹਿਗੁਰੂ ਜੀ।
ਹਾਂਜੀ।
ਕਿਰਲੀ ਵੀ ਉੱਤੇ ਬੈਠੀ, ਉਹ ਕਿਰਲੀ ਬੈਠੀ। ਸਾਰੇ ਪਰਿਵਾਰ ਸਮੇਤ ਕਹਿੰਦੇ ਕੁਦਰਤ ਬਣਾਇਆ ਛੋਟੇ ਸਾਹਿਬਜ਼ਾਦਿਆਂ ਨੇ। ਉਹ ਜਦੋਂ ਉਹ ਵਿੱਚ ਬਣਾਉਂਦੇ ਨਾ, ਉਹ ਠੰਡੇ ਬੁਰਜ।
ਪਾਕਿਸਤਾਨ।
ਇੱਧਰ ਬਣਿਆ ਘਰ।
ਹਨਾ।
ਰਾਜਦੀਪ ਉਹ
ਹਾਂਜੀ ਗਾਇਜ਼, ਅਸੀਂ ਮੱਥਾ ਟੇਕ ਕੇ ਹੁਣ ਆ ਚੁੱਕੇ ਆ ਬਾਹਰ ਤੇ ਟਾਈਮ ਹੋ ਚੁੱਕਿਆ ਆ ਜੀ ਪੌਣੇ ਸੱਤ।
ਚੱਲ
ਤੇ ਹੁਣ ਅਸੀਂ ਕਰੀਏ ਵਾਪਸੀ ਕਿ ਜਾਣਾ ਕਿਤੇ?
ਦੇਖਦੇ ਹਾਂ ਉਹ ਡਿੱਗਾਂ ਨੂੰ।
ਦੇਖੋ ਖੂਬਸੂਰਤ ਦ੍ਰਿਸ਼, ਦਰਬਾਰ ਸਾਹਿਬ ਦਾ ਖੂਬਸੂਰਤ ਦ੍ਰਿਸ਼। ਸੁਖਵੀਰ ਸੁਖਵੀਰ ਮੋਏ ਮੋਏ ਹੋ ਗਈ, ਸੁਖਵੀਰ ਮੋਏ ਮੋਏ ਹੋ ਗਈ।
ਸੁਖਵੀਰ ਹੁਣ ਇੱਥੇ ਯਾਰ ਟਾਈਮ ਵੇਸਟ ਹੋਇਆ
ਚੱਲੀਏ ਹੁਣ।
ਹੈਂ।
ਲੱਗੇ ਲੱਗੇ ਸੁਖਵੀਰ ਦੇਖਣ ਲੱਗਾ। ਓ ਵਾਓ,
ਉਹ ਸਾਈਡਾਂ ਵਾਲੇ ਚੱਲਦੇ ਨੇ।
ਓ
ਓ ਉਹ ਕੋਈ ਦੇਖਦਾ ਰਾਜ ਠੰਡੀ ਠੰਡੀ ਹਵਾ ਜਾਣਾ।
ਚਲੋ ਚੱਲੀਏ ਹੁਣ, ਬੈਠੇ ਰਹਿਣਾ ਇਹਨੇ।
ਜਾਣਾ, ਚਲੋ ਚੱਲੀਏ ਫਿਰ।
ਉਹ ਚੱਲ ਗਏ ਫਿਰ।
ਅਸਾਂ ਤੂੰ ਵੀ ਕਰ
ਲੈ ਆ ਕੀ ਗੱਲ ਹੋਈ, ਏਦਾਂ ਮਾਤਾ ਪਿਤਾ ਦੀ ਸੇਵਾ ਕਰੀਦੀ ਆ? ਪਾਪਾ ਕਹਿੰਦੇ ਸਿਰ 'ਚ ਮਾਰ ਸਾਡੇ। ਇਹਨੇ ਵੀ ਇਹੀ ਕੁਝ ਸਿੱਖਣਾ ਤੇਰੇ ਕੋਲੋਂ, ਜੋ ਕੁਝ ਤੂੰ ਕਰਦਾ ਆ।
ਪਾ
ਗਾਇਸ, ਸੁਖਵੀਰ ਹੁਣ ਪਾਪਾ ਨੂੰ ਇੱਧਰ ਨੂੰ ਖਿੱਚ ਖਿੱਚ ਕੇ ਲੈ ਜਾਂਦਾ ਪਿਆ ਕਿ ਇੱਧਰ ਜਾਣਾ, ਇੱਧਰ ਜਾਣਾ।
ਲੰਚ ਮੈਕਸ,
ਕੀ ਲੈਣਾ ਇਹਨੇ? ਕੀ ਲੈਣਾ?
ਲੰਚ ਮੈਕਸ, ਲੰਚ ਮੈਕਸ
ਹਾਂਜੀ ਚਾਚਾ। ਵਾਓ ਗਾਇਜ਼, ਮੈਨੂੰ ਵੀ ਮਿਲ ਚੁੱਕੀ ਆ ਕਿੱਟ ਕੈਟ, ਆ ਦੇਖੋ, ਚੈੱਕ ਕਰੋ।
ਪਰ ਸਾਰੀਆਂ ਹੋ ਗਈਆਂ ਮੇਰੀਆਂ।
ਸੁਖਵੀਰ ਦੇ ਨਾਲ ਨਾਲ ਮੈਨੂੰ ਵੀ ਮਿਲ ਗਈ ਆ। ਸ਼ੇਅਰਿੰਗ ਕਰਾਂਗੇ, ਸ਼ੇਅਰਿੰਗ, ਸ਼ੇਅਰ ਕਰਕੇ ਖਾਵਾਂਗੇ ਨਾ। ਰਾਜਵੀਰ ਨੂੰ ਵੀ ਥੋੜੀ ਜਿਹੀ ਦੇਵਾਂਗੇ, ਪਾਪਾ ਨੂੰ ਵੀ ਦੇਵਾਂਗੇ, ਸੁਖਵੀਰ ਨੂੰ ਵੀ ਦੇਵਾਂਗੇ। ਸੁਖਵੀਰ ਮੰਚ ਮੈਨੂੰ ਵੀ ਦੇਗਾ। ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਕਪੂਰਥਲੇ। ਟਾਈਮ ਹੋ ਚੁੱਕਿਆ ਜੀ ਪੌਣੇ ਨੌ। ਕਾਫੀ ਟਾਈਮ ਲੱਗ ਗਿਆ ਸਾਨੂੰ। ਕਰੀਏ ਕੀ, ਟਾਈਮ ਸਿਰ ਨਿਕਲੀਏ ਫਿਰ ਸਾਡਾ ਉਹੀ ਹਾਲ।
ਰਾਤ ਦੀ ਸਟੇ ਸਾਡੀ ਕਪੂਰਥਲੇ ਆ ਗਾਇਸ।
ਅੱਜ ਦੀ ਸਟੇ ਹਾਂ ਕਪੂਰਥਲੇ।
ਜੇ ਰਾਤ ਇੱਥੇ ਰਹਿਣਾ ਆ, ਸਵੇਰੇ
ਅੱਜ ਤੇਰਾਂ ਤਰੀਕ ਆ। ਅੱਜ ਸ- ਅਸੀਂ ਇੱਕ ਇੰਟਰਵਿਊ ਵੀ ਲੈਣੀ ਸੀਗੀ, ਉੱਥੇ ਵੀ ਅਸੀਂ ਲੇਟ ਹੋ ਗਏ ਆ। ਦੇਖਦੇ ਆ ਬਾਕੀ।
ਜੇ ਤੇ ਭਾਈ ਸਾਹਿਬ ਹੋਣਗੇ ਤੇ ਫਿਰ ਉੱਥੇ ਉਹਨਾਂ ਕੋਲ ਜਾਵਾਂਗੇ।
ਹਾਂ, ਟਾਈਮ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਦਸ ਨੌ ਦਸ ਵਜੇ ਤੱਕ ਆ, ਪਰ ਨੌ ਵੱਜ ਚੁੱਕੇ ਹੋਏ ਆ।
ਦੇਖਦੇ ਹਾਂ ਜਾ ਕੇ।
ਦੇਖਦੇ ਆ ਜਾ। ਹਾਂਜੀ ਗਾਇਜ਼, ਮੈਂ ਆ ਚੁੱਕੀ ਆ ਘਰ। ਆਉਂਦੇ ਨੇ ਰੋਣ ਲੱਗ ਪਿਆ ਆ, ਆਉਂਦੇ ਹੀ ਰੋਣ ਲੱਗ ਪੈਂਦਾ। ਹੁਣ ਇੱਥੇ ਤੇ ਬਹਿ ਕੇ ਖੁਸ਼ ਹੀ ਨਹੀਂ ਹੈਗਾ ਨਾ ਆਣ ਕੇ। ਪਤਾ ਨਹੀਂ ਕੀ ਗੱਲ ਹੈ, ਕਿੱਥੇ ਵੀ ਜਾਂਦਾ ਵਾ ਬਸ ਇਹਦਾ ਰੋਣਾ ਸ਼ੁਰੂ। ਤੇ ਉਹ ਘੁੰਮਣ ਸਾਹਿਬ ਗਏ ਨੇ ਆ। ਇੱਧਰ ਮੇਰੇ ਸਿਸਟਰ ਜੀ ਵੀ ਆਏ ਨੇ, ਭੈਣ ਜੀ।
ਆਏ ਰਹਿੰਦੇ ਆ, ਇਹ ਆਏ ਰਹਿੰਦੇ ਜਦੋਂ ਹੀ ਆਉਣਾ ਹੁੰਦਾ।
ਤੇ ਉਹ ਹੁਣ ਵੀ ਕਿਹਾ ਸੀ ਨਾ ਤੁਹਾਨੂੰ ਕਿ ਇੱਕ ਵੀਰ ਜੀ ਦਾ ਆਪਾਂ ਇੰਟਰਵਿਊ ਕਰਨੀ ਸੀ, ਉਹ ਉੱਧਰ ਚੱਲੇ ਆ, ਚਲੇ ਗਏ ਹੋਏ ਆ ਕਰਨ। ਤੇ ਆਪਾਂ ਫਿਰ ਇੱਥੇ ਵੇਟ ਕਰਦੇ ਹੁਣ ਉਹਨਾਂ ਦੀ, ਆਉਂਦੇ ਆ ਫਿਰ ਕੁਝ ਖਾਂਦੇ ਆ।